ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਮੇਰੇ ਵੀਰ, ਸਭ ਨੂੰ ਬੇਨਤੀ ਹੈ ਕਿ Sidhu channel22 ਆ ਮੇਰਾ, ਇਹਨੂੰ ਸਬਸਕ੍ਰਾਈਬ ਵੀ ਮੇਰੇ ਵੀਰ ਕਰ ਦਿਆ ਕਰੋ, ਲਾਈਕ ਵੀ ਕਰ ਦਿਓ ਅਤੇ ਸ਼ੇਅਰ ਵੀ ਕਰ ਦਿਓ ਅੱਗੇ, ਕਿਉਂਕਿ ਨਵਾਂ ਚੈਨਲ ਆ, ਅੱਗੇ ਨੂੰ ਵੱਧ ਸਕੇ ਅਤੇ ਤੁਹਾਨੂੰ ਨਵੀਆਂ ਨਵੀਆਂ ਵਧੀਆ ਵਧੀਆ ਵੀਡੀਓ ਪਾ ਕੇ ਦਿਖਾਵਾਂਗੇ। ਜਿਵੇਂ ਹੁਣ ਕਿ ਆਪਣੇ ਇਲਾਕੇ ਦੇ ਵਿੱਚ ਕਹਾਣੀਆਂ ਵਾਪਰ ਰਹੀਆਂ, ਉਹੀ ਤੁਹਾਨੂੰ ਸੁਣਾਉਂਦੇ ਹਾਂ, ਜਿਹੜੀਆਂ ਕਿਤੇ ਆਮ ਨਹੀਂ ਗੱਲਾਂ ਦੇਖੀਆਂ ਹੁੰਦੀਆਂ, ਉਹ ਤੁਹਾਡੇ ਚਿਹਨ ਦੇ ਵਿੱਚ ਲਿਆ ਦਿੰਦੇ ਹਾਂ। ਜਿਵੇਂ ਹੁਣ ਇੱਕ ਬੱਚਾ ਆਪਣੇ ਸਾਧ ਸੰਗਤ ਬਹੁਤ ਵਾਇਰਲ ਹੋਇਆ। ਹੁਣ ਉਹ ਬੱਚਾ ਗਰੀਬ, ਬਹੁਤ ਗਰੀਬ ਪਰਿਵਾਰ ਦਾ ਸੀ, ਪੂਰਾ ਗਰੀਬ ਪਰਿਵਾਰ, ਘਰੇ ਰੋਟੀ ਵੀ ਨਹੀਂ ਵਿਚਾਰਿਆਂ ਦੇ ਪੱਕਦੀ। ਅਤੇ ਜਿਹੜਾ ਬੰਦਾ ਦਿਹਾੜੀਦਾਰ ਸੀ, ਉਹਦੇ ਘਰ ਵਾਲਾ, ਉਹਦਾ ਪਿਓ ਸੀ ਮੁੰਡੇ ਦਾ, ਬੱਚੇ ਦਾ। ਹੁਣ ਉਹ ਦਿਹਾੜੀ ਕਿਤੇ ਮਿਲਦੀ ਆ ਸਾਧ ਸੰਗਤ, ਕਿਤੇ ਨਹੀਂ ਵੀ ਮਿਲਦੀ। ਹੁਣ ਉਹ ਸਕੂਲ ਜਦੋਂ ਜਾਂਦਾ ਵਾ, ਪੜ੍ਹਦਾ ਕਿ ਨਹੀਂ, ਪਹਿਲੀ ਦੂਜੀ 'ਚ ਹੀ ਪਹਿਲੀ 'ਚ ਹੀ ਪੜ੍ਹਦਾ ਸੀ, ਮੈਨੂੰ ਉਹਦਾ ਹਾਲੇ ਬੱਚਾ ਹੀ ਆ ਉਹ। ਅਤੇ ਉਹ ਸਕੂਲ ਉੱਠ ਗਿਆ, ਕੁਛ ਨਹੀਂ ਉਹਨੇ ਖਾਧਾ ਖੂਧਾ ਅਤੇ ਨਿੰਮੋ ਝਾਣਾ ਜਿਹਾ ਹੋਇਆ ਬੈਠਾ ਕਲਾਸ ਦੇ ਵਿੱਚ। ਮਾਸਟਰ ਨੇ ਸਵੈਕੀ ਹੋਈ ਉਹਨੂੰ ਉੱਧਰੋਂ ਤਾਂ ਫੋਨ ਆਪਦਾ ਲਾ ਲਿਆ, ਉੱਤੇ ਵੀਡੀਓ ਬਣਾਉਣ ਲੱਗ ਗਿਆ ਕੁਦਰਤੀ ਹੋਈ, ਅਤੇ ਉੱਧਰ ਬੱਚੇ ਨੂੰ ਪੁੱਛਣ ਲੱਗ ਗਿਆ, ਕਹਿੰਦਾ ਤੂੰ ਕੰਮ ਨਹੀਂ ਕਰਕੇ ਆਇਆ ਅੱਜ, ਕੀ ਗੱਲ ਤੂੰ ਉੱਠਦਾ ਨਹੀਂ, ਕੁਛ ਖਾ ਕੇ ਨਹੀਂ ਆਇਆ? ਕਹਿੰਦਾ ਨਹੀਂ ਜੀ, ਕੁਛ ਨਹੀਂ ਖਾ ਕੇ ਆਇਆ। ਉਹ ਕਹਿੰਦਾ ਕਾਹਤੋਂ ਨਹੀਂ ਖਾਧਾ? ਕਹਿੰਦਾ ਜੀ ਘਰੇ ਆਟਾ ਹੈ ਨਹੀਂ ਸੀ। ਜਦੋਂ ਬੱਚੇ ਨੇ ਇੰਨੀ ਗੱਲ ਹੀ ਕਹੀ ਘਰੇ ਆਟਾ ਹੈ ਨਹੀਂ, ਅਤੇ ਉਹ ਮਾਸਟਰ ਕਹਿੰਦਾ ਹਾਏ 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 ਹਾਏ। ਉਹਨੇ ਚੱਕ ਕੇ ਮੁੰਡਾ ਬੱਚਾ ਗਲ ਨਾਲ ਲਾ ਲਿਆ। ਗਲ ਨਾਲ ਲਾ ਕੇ ਅਤੇ ਪਹਿਲਾਂ ਉਹਨੂੰ ਰੋਟੀ ਖਵਾਈ। ਰੋਟੀ ਉਹਨੂੰ ਖਵਾ ਕੇ ਅਤੇ ਫਿਰ ਉਹਨੂੰ ਸਾਰਾ ਕੰਮ ਕਾਰ ਉਹਨੂੰ ਪੁੱਛਿਆ। ਅਤੇ ਇੰਨੀ ਸਾਧ ਸੰਗਤ ਵੀਡੀਓ ਜਿਹੜੀ ਇਹ ਵਾਇਰਲ ਹੋ ਗਈ। ਜਦੋਂ ਵਾਇਰਲ ਹੋ ਗਈ ਅਤੇ ਭਾਈ ਹੁਣ ਉੱਥੋਂ ਦੇ ਜਿਹੜੇ ਬੰਦੇ ਸਰਦੇ ਪੁੱਜਦੇ ਅਤੇ ਪੱਤਰਕਾਰ ਸਭ ਉਹ ਸਕੂਲ 'ਚ ਜਾ ਵੜੇ ਮਾਸਟਰ ਕੋਲੇ ਵੀ ਇਹ ਤੂੰ ਕਿਵੇਂ ਵੀਡੀਓ ਪਾਈ ਸੀ? ਉਹ ਕਹਿੰਦਾ ਵੀ ਮੈਂ ਤਾਂ ਉਹੀ, ਕਿਉਂਕਿ ਮੈਂ ਪੜ੍ਹਾਉਂਦਾ ਬੱਚਿਆਂ ਨੂੰ, ਮੇਰਾ ਫਰਜ਼ ਹੈ ਇਹਨਾਂ ਨੂੰ ਪੁੱਛਣਾ ਦੱਸਣਾ, ਅਤੇ ਸਾਡੇ ਸਕੂਲ ਦੇ ਵਿੱਚ ਵੀ ਰੋਟੀ ਪ੍ਰਸ਼ਾਦਾ ਬਣਦਾ ਵਾ ਆਂਗਣਵਾੜੀ ਵਾਲਾ, ਅਤੇ ਵੀ ਅਸੀਂ ਦਿੰਦੇ ਹਾਂ ਬੱਚਿਆਂ ਨੂੰ। ਵੀ ਮੈਂ ਤਾਂ ਕੁਦਰਤੀ ਸੁਭਾਅ ਕੇ ਪੁੱਛ ਲਿਆ ਵੀ ਇਹ ਕੰਮ ਨਹੀਂ ਸੀ ਕਰਕੇ ਆਇਆ ਅਤੇ ਨਿੰਮੋ ਝੂਣਾ ਜਿਹਾ ਹੋਇਆ ਬੈਠਾ ਸੀ। ਮੈਂ ਕਿਹਾ ਕੀ ਗੱਲ ਪੁੱਤ, ਅੱਜ ਕੋਈ ਖਾ ਕੇ ਨਹੀਂ ਆਇਆ? ਕਹਿੰਦਾ ਨਹੀਂ ਜੀ, ਕੁਛ ਨਹੀਂ ਖਾ ਕੇ ਆਇਆ। ਕਹਿੰਦਾ ਕਾਹਤੋਂ ਨਹੀਂ ਖਾਧਾ? ਕਹਿੰਦਾ ਜੀ ਘਰੇ ਆਟਾ ਹੈ ਨਹੀਂ ਸੀ।
ਇੰਨੀ ਗੱਲ ਕਹਿਣ ਦੀ ਅਤੇ ਮਾਸਟਰ ਦੇ ਜ਼ਬਾਨ 'ਚੋਂ ਹੀ ਨਿਕਲ ਗਿਆ, ਹਾਏ ਓ ਮਰ ਜਾ, ਹਾਏ ਓ ਰੱਬਾ। ਹਾਏ ਕਹਿਣ ਦੀ ਢੇਰ ਸੀ। ਸਾਧ ਸੰਗਤ, ਵੀਡੀਓ ਇੰਨੀ ਵਾਇਰਲ ਹੋਈ, ਉਹ ਵੀਡੀਓ ਇੰਨੀ ਵਾਇਰਲ ਹੋਈ, ਅੱਜ ਤੱਕ ਚੱਲੀ ਜਾਂਦੀ ਆ ਉਹ। ਅਤੇ ਉਹਨਾਂ ਨੂੰ ਨੌਕਰੀ ਵੀ ਉਹਨਾਂ ਨੂੰ ਮਿਲ ਜਾਣੀ ਹੈ ਦੋਹਾਂ ਜੀਆਂ ਨੂੰ। ਉਹ ਉਹਨਾਂ ਦੀ ਮੰਗ ਸੀ, ਉਹ ਕਹਿੰਦੇ ਜੀ ਸਾਨੂੰ ਪੈਸੇ ਦੇਣ ਨਾਲੋਂ ਸਾਨੂੰ ਨੌਕਰੀ ਦੇ ਦਿਓ। ਕਿੱਡਾ ਵੱਡਾ ਉਹਨਾਂ ਨੇ ਗੱਲ ਕਹੀ ਆ, ਕਹਿੰਦੇ ਸਾਨੂੰ ਨੌਕਰੀ ਦੇ ਦਿਓ, ਅਸੀਂ ਨੌਕਰੀ ਕਰਕੇ ਅਤੇ ਆਪਦਾ ਘਰ ਬਾਰ ਵੀ ਬਣਾ ਲਾਂਗੇ, ਆਪਦੇ ਜਵਾਕ ਵੀ ਪਾਲ ਲਾਂਗੇ ਨਾ ਪੜ੍ਹਾ ਲਾਂਗੇ। ਅਤੇ ਉਹਨੂੰ MLA ਆਇਆ ਸੀ ਉਹਨੂੰ ਮਿਲਣ, ਅਤੇ MLA ਉਹ ਪਰਿਵਾਰ ਨੂੰ ਸਾਰੇ ਨੂੰ ਘਰੇ ਉਹਦੇ ਅਤੇ ਨਾਲ ਸੱਦਿਆ ਸੀ ਮਾਸਟਰ। ਮਾਸਟਰ ਦਾ ਵੀ ਬਹੁਤ ਸਨਮਾਨ ਹੋਇਆ ਵਿਚਾਰੇ ਦਾ ਵੀ ਧੰਨ ਆ ਤੁਸੀਂ ਜਿਹੜੇ ਇੰਨੇ ਬੱਚਿਆਂ ਨੂੰ ਤੁਸੀਂ ਮਤਲਬ ਪੁੱਛਦੇ ਦੱਸਦੇ ਆ। ਅਤੇ ਉਹ ਮਾਸਟਰ ਕਹਿੰਦਾ ਵੀ ਮੈਂ ਤਾਂ ਜੀ ਸਵੈਕੀਆਂ ਗੱਲ ਕਰੀ ਸੀ, ਖਨੀ ਇਹਦੇ ਕਰਮ ਹੀ ਵਿਚਾਰੇ ਦੇ ਖੁੱਲ੍ਹਣੇ ਸੀ। ਉਹ ਬੱਚੇ ਨੇ ਆਪਦੇ ਮਾਂ ਪਿਓ ਦੇ ਕਰਮ ਵੀ ਖੋਲ੍ਹਤੇ, ਆਪਦੇ ਤਾਂ ਖੋਲ੍ਹਣੇ ਖੋਲ੍ਹਣੇ ਸੀ ਅਤੇ ਬੱਚੇ ਨੇ ਮਾਂ ਪਿਓ ਦੇ ਵੀ ਖੋਲ੍ਹਤੇ, ਕਿਉਂਕਿ ਉਹਨੂੰ ਹੁਣ ਰੋਜੀ ਰੋਟੀ ਦੇ ਲਈ ਨੌਕਰੀ ਮਿਲ ਜਾਣੀ ਹੈ ਅਤੇ ਪੈਸੇ ਬਹੁਤ ਦੇਈ ਜਾ ਰਹੇ ਆ ਲੋਕ ਜਾ ਕੇ ਉਹਨੂੰ ਗਰੀਬ ਪਰਿਵਾਰ ਨੂੰ। ਸਾਧ ਸੰਗਤ, ਇਸ ਤਰ੍ਹਾਂ ਦੇ ਬੱਚੇ ਬਹੁਤ ਆ ਹਲੇ ਆਪਣੇ ਇਹਦੇ ਵਿੱਚ ਹਿੰਦੁਸਤਾਨ ਦੇ ਵਿੱਚ ਬਹੁਤ, ਪੰਜਾਬ ਦੇ ਵਿੱਚ, ਜਿਹੜੇ ਭੁੱਖੇ ਮਰ ਰਹੇ ਆ, ਜਿਹੜੇ ਰੋਟੀ ਨਹੀਂ ਜਿਨ੍ਹਾਂ ਦੇ ਘਰੇ ਪੱਕਦੀ, ਚੁੱਲ੍ਹੇ ਬਣੇ ਆ ਅਤੇ ਤੱਤਾ ਨਹੀਂ ਤਵਾ ਹੁੰਦਾ, ਅੱਗ ਨਹੀਂ ਮੱਚਦੀ ਚੁੱਲ੍ਹੇ 'ਚ, ਇਹੋ ਜਿਹੇ ਪਰਿਵਾਰ ਬਹੁਤ ਹੈਗੇ ਆ। ਆਪਾਂ ਵੱਡਿਆਂ ਨੂੰ ਰਜਾਉਣ ਦੀ ਸਾਧ ਸੰਗਤ ਲੱਗੀ ਆ ਹੌੜ ਆਪਣੀ। ਸਾਧਾਂ ਸੰਤਾਂ ਨੂੰ ਆਪਾਂ ਦੇਈ ਜਾਂਦੇ ਰੁਪਈਏ ਤੋਂ ਰੁਪਈਆ, ਅੱਧੇ ਰੁਪਈਏ 'ਤੇ ਰੁਪਈਆ। ਉੱਥੇ ਗੁਰਦੁਆਰੇ 51,000 ਦੇ ਤਾ, ਉੱਥੇ 21,000 ਦੇ ਤਾ, ਉੱਥੇ 31 ਦੇ ਤਾ। ਸਾਧ ਸੰਗਤ, ਇਹੋ ਜਿਹੇ ਬੱਚਿਆਂ ਦੇ ਜਿਹੜੇ ਆਪਣੇ ਨਗਰਾਂ ਦੇ ਵਿੱਚ ਆ, ਆਪਣੇ ਗੁਆੜਾਂ ਦੇ ਵਿੱਚ ਆ, ਆਪਣੇ ਘਰਾਂ ਦੇ ਵਿੱਚ ਆ, ਇਹਨਾਂ ਨੂੰ ਹੀ ਆਪਾਂ ਸਾਂਭ ਲਿਆ ਕਰੀਏ। ਬਹੁਤ ਵੱਡਾ ਪੁੰਨ ਆ ਜੇ ਕਿਸੇ ਬੱਚੇ ਦੇ ਬੂਟ ਪਵਾ ਦੇਣੇ। ਸਿਆਲ ਦਾ ਮਹੀਨਾ ਵਾ, ਪੈਰ ਠਰੂ ਠਰੂ ਕਰਦੇ ਆ, ਮਾਂ ਪਿਓ ਕੋਲ ਇੰਨੀ ਪਾਵਰ ਹੈ ਨਹੀਂ ਕਿ ਉਹਨਾਂ ਨੂੰ ਚੰਗੇ ਬੂਟ ਅਤੇ ਜਰਾਬਾਂ ਲੈ ਕੇ ਦੇ ਦੇਵੇ ਜਾਂ ਚੰਗੀ ਵਰਦੀ ਲੈ ਕੇ ਦੇ ਦੇਵੇ। ਯਾਰ ਇਹੋ ਜਿਹੇ ਬੱਚਿਆਂ ਨੂੰ ਵਰਦੀ ਲੈ ਦਿਓ ਗਰੀਬ ਨੂੰ। ਪੁੱਛ ਲਓ ਆਪਦੇ ਗੁਆਂਢ ਗੁਆਂਢ ਦੇ ਵਿੱਚ ਵੀ ਭਰਾਵੋ ਕਿਸੇ ਨੂੰ ਦੂਜਾ ਕੋਈ ਇਹ ਤਾਂ ਨਹੀਂ ਹੈ ਇਹੋ ਜਿਹਾ ਪਰਿਵਾਰ ਜਿਹੜਾ ਕੋਈ ਰੋਟੀ ਨਹੀਂ ਬੈਠਾ ਹੋਵੇ, ਅਤੇ ਜਾਂ ਕਿਸੇ ਬੱਚੇ ਦੇ ਬੂਟ ਵਰਦੀ ਹੈ ਨਹੀਂ, ਸਕੂਲ 'ਚ ਜਾਂਦਾ ਉਹ। ਅਤੇ ਇਸ ਤਰ੍ਹਾਂ ਸਾਧ ਸੰਗਤ ਪੁੱਛ ਕੇ ਆਪਦੀ ਨਗਰ ਦੇ ਵਿੱਚ ਆਪਦੇ ਨਗਰਾਂ ਨੂੰ ਸਾਂਭ ਲਓ, ਆਪਦੇ ਪੰਜਾਬ ਨੂੰ ਇਸ ਤਰ੍ਹਾਂ ਸਾਂਭ ਲਓ। ਬਹੁਤ ਗਰੀਬ ਪਰਿਵਾਰ ਹੈਗੇ ਜਿਹੜੇ ਆਪਾਂ ਤਕੜੇ ਸਰਦੇ ਹਾਂ ਲੋਕ, ਆਪਣਾ ਇਹ ਫਰਜ਼ ਬਣਦਾ ਵੀ ਆਪਾਂ ਇਹੋ ਜਿਹਿਆਂ ਦੀ ਮਦਦ ਕਰੀਏ। ਜੇ ਕੋਈ ਬਿਮਾਰ ਆ, ਉਹਨੂੰ ਦਵਾਈ ਬੂਟੀ ਦਵਾ ਦਈਏ, ਉਹਦਾ ਪਤਾ ਲਈਏ ਜਾ ਕੇ, ਬਹਿ ਜਾਈਏ 10 ਮਿੰਟ ਉਹਦੇ ਜਾ ਕੇ ਉਹਨੂੰ ਦੇ ਆਈਏ 1000 1200, ਲੈ ਭਾਈ ਆਪਦੀ ਚੱਕ ਦਵਾਈ ਬੂਟੀ ਲੈ ਲਿਓ। ਨਾ ਕਿ ਜਦੋਂ ਆਪਾਂ ਜਾਂਦੇ ਹਾਂ, ਅਗਲਾ ਚਾਹ ਬਣਾ ਕੇ ਲਿਆਉਂਦਾ, ਗਰੀਬ ਪਰਿਵਾਰ ਭੱਜਦਾ ਫਿਰਦਾ ਵੀ ਪਰ ਮੈਂ ਕਿੱਥੇ ਬਹਾਵਾਂ ਇਹਨੂੰ। ਕਿਸੇ ਤਕੜੇ ਦੇ ਜਾ ਵੜਿਓ, ਪਹਿਲੀ ਗੱਲ ਤਾਂ ਉਹ ਬੁਲਾਉਂਦਾ ਨਹੀਂ, ਜੇ ਬੁਲਾ ਲਿਆ ਤਾਂ ਚਾਹ ਨਹੀਂ ਪੁੱਛਦਾ। ਅਤੇ ਕਿਸੇ ਗਰੀਬ ਪਰਿਵਾਰ ਦੇ ਘਰੇ ਜਾ ਵੜਿਓ ਤਾਂ ਤੁਹਾਨੂੰ ਉਹਨੂੰ ਪਤਾ ਨਹੀਂ ਕੀ ਇੱਥੇ ਆ ਗਿਆ, ਉਹਦੇ ਘਰੇ ਆ ਗਿਆ, ਭੱਜਿਆ ਫਿਰੂ, ਕਿਤੇ ਚਾਹ ਬਣਾਵਾਂ, ਕਿਤੇ ਮੈਂ ਕੁਛ ਕਰਾਂ, ਕਿਤੇ ਕੁਛ ਕਰਾਂ।
ਉਹ ਜਿਹੇ ਥਾਂ ਬੈਠ ਵੀ ਜਾਈਦਾ ਹੁੰਦਾ 10 ਮਿੰਟ, ਗੱਲਾਂ ਬਾਤਾਂ ਵੀ ਕਰ ਲਈਦੀਆਂ ਹੁੰਦੀਆਂ। ਕਈ ਵਾਰ ਬੰਦੇ ਇਹੋ ਜਿਹੇ ਹੁੰਦੇ, ਉਹ ਆਸਰਾ ਹੀ ਭਾਲਦੇ ਹੁੰਦੇ ਆ ਮਾੜਾ ਮੋਟਾ। ਜੇ ਉਹਨਾਂ ਨੂੰ ਆਪਾਂ ਆਸਰੇ ਦੀਆਂ ਗੱਲਾਂ ਹੀ ਦੱਸ ਦਈਏ, ਇੰਨੇ ਨਹੀਂ ਪਰਿਵਾਰ ਉੱਠ ਖੜ੍ਹਦੇ ਹੁੰਦੇ ਆ। ਥੋੜ੍ਹੀ ਬਹੁਤੀ ਮਦਦ ਕਰ ਦਈਏ ਵੀ ਇੰਨੇ ਨਾਲ ਲੈ ਭਾਈ ਆਹ ਤੂੰ ਐਂ ਕਰ ਦਿੰਦੇ ਤੇਰਾ ਅਤੇ ਤੂੰ ਇੱਥੇ ਐਂ ਕਰ ਲਾ, ਨਾ ਕਿ ਉਹਦੀ ਚਾਹ ਪਾਣੀ ਪੀ ਕੇ ਮੁੜਨਾ। ਜੇ ਉਹ ਪ੍ਰੇਮ ਨਾਲ ਸਤਿਕਾਰ ਨਾਲ ਚਾਹ ਪਾਣੀ ਪਿਆਉਂਦਾ, ਪੀ ਲਿਆ ਕਰੋ ਬਹਿ ਕੇ। ਇਹ ਨਾ ਸੋਚਿਆ ਕਰੋ ਵੀ ਉਹ ਗਰੀਬ ਆ ਖਨੀ ਯਾਰ, ਪਤਾ ਨਹੀਂ ਉਹ 'ਚੋਂ ਮੁਸ਼ਕ ਮਾਰੂਗਾ। ਨਹੀਂ ਨਹੀਂ, ਇਹ ਬੰਦਿਆ ਮੁਸ਼ਕ ਤੇਰੇ 'ਚੋਂ ਹੀ ਮਾਰਦਾ, ਗਰੀਬ 'ਚੋਂ ਨਹੀਂ ਮਾਰਦਾ। ਕਿਤੇ ਉਹਦੇ ਘਰੋਂ ਛਕ ਕੇ ਦੇਖੀ ਜੇ ਗੁਰੂ ਨਾਨਕ ਦੇਵ ਮਹਾਰਾਜ ਨੇ ਕੋਧਰੇ ਦੀ ਰੋਟੀ ਖਾਧੀ ਸੀ, ਭਾਈ ਲਾਲੋ ਦੇ ਘਰ ਗਿਆ ਸੀ। ਐ ਸਾਧ ਸੰਗਤ, ਗਰੀਬ ਦੇ ਘਰੇ ਜਾਣਾ, ਗਰੀਬ ਦੇ ਬੱਚੇ ਬਣਾਉਣੇ, ਗਰੀਬ ਦੀ ਬਿਮਾਰੀ ਦਾ ਇਲਾਜ ਕਰਾਉਣਾ ਸਭ ਤੋਂ ਵੱਡਾ ਪੁੰਨ ਇਹ ਹੈ। ਇਹ ਤੋਂ ਹੋਰ ਵੱਡਾ ਪੁੰਨ ਨਹੀਂ ਹੈ ਕੋਈ ਦੁਨੀਆਂ ਉੱਤੇ। ਇਨਸਾਨੀਅਤ ਦਾ, ਇਨਸਾਨ ਦਾ ਹੀ ਪੁੰਨ, ਇਨਸਾਨ ਨੂੰ ਹੀ ਸਮਝੋ, ਹਰੇਕ ਨੂੰ ਆਪਦੇ ਵਰਗਾ ਸਮਝੋ ਵੀ ਇਹਦੇ ਵਿੱਚ ਵੀ ਇੱਕ ਜਾਨ ਹੈ। ਜੇ ਆਪਾਂ ਨੂੰ ਮਹਾਰਾਜ ਨੇ ਦਿੱਤੇ ਆ ਨਾ ਚੰਗੇ ਸਰਦੇ ਪੁੱਜਦੇ ਆਪਾਂ, ਇਹ ਆਪਣੀ ਕੋਈ ਪਿਛਲੀ ਤਪੱਸਿਆ ਕਰੀ ਹੋਈ ਹੈ। ਹਾਂ, ਕੋਈ ਪਿਛਲੀ ਤਪੱਸਿਆ ਕਰੀ ਹੋਈ ਹੈ ਅਤੇ ਤਾਂ ਆਪਾਂ ਨੂੰ ਇਹ ਮਿਲਿਆ। ਅਤੇ ਅੱਗੇ ਵਾਸਤੇ ਵੀ ਜੇ ਆਪਾਂ ਇਹੋ ਜਿਹਾ ਬੀਜ ਬੀਜਾਂਗੇ ਤਾਂ ਉਹ ਹਰਾ ਹੋਊਗਾ। ਹਰਾ ਹੋ ਕੇ ਪਤਾ ਨਹੀਂ ਕਿੰਨੇ ਕੁ ਪੁੰਨ ਜਾਗਣਗੇ ਤੇਰੇ, ਜੇ ਤੂੰ ਇਹੋ ਜਿਹੇ ਕੰਮ ਕਰੇਂਗਾ। ਕਿਸੇ ਗਰੀਬ ਦੀ ਮਦਦ, ਠੀਕ ਆ, ਕੰਮ ਜਿੱਥੇ ਕਿਤੇ ਲੋੜ ਪੈਂਦੀ ਹੈ, ਜੇ ਕੋਈ ਡਿੱਗਿਆ ਢਹਿਆ ਰਾਹ ਖੜ੍ਹੇ ਕੋਈ ਡਿੱਗ ਪੈਂਦਾ ਬੰਦਾ, ਉੱਠੋ ਉਹਨੂੰ ਉਠਾਓ ਯਾਰ, ਉੱਠ ਕੇ ਉਹਨੂੰ ਪਾਣੀ ਧਾਣੀ ਪਿਆਓ, ਉਹਨੂੰ ਸਾਂਭੋ। ਤੇਰਾ ਬਚਾਇਆ ਹੋਇਆ ਬੰਦਾ, ਤੇਰਾ ਪਾਣੀ ਪਿਆਇਆ ਹੋਇਆ, ਹੋ ਸਕਦਾ ਬੰਦਾ ਬਚ ਜਾਵੇ। ਆਪਾਂ ਕਈ ਵਾਰ ਐਕਸੀਡੈਂਟ ਹੋ ਜਾਂਦਾ, ਕੋਲ ਦੀ ਲੰਘੇ ਉਹਨੇ ਵੀ ਖਨੀ ਮੇਰੇ ਜੁੰਮੇ ਨਾ ਲੱਗ ਜੇ, ਨਹੀਂ ਲੱਗਦਾ ਹੁੰਦਾ ਜੀ, ਉੱਤੇ ਬੈਠਾ ਵਾਹਿਗੁਰੂ ਪਰਮੇਸ਼ਰ, ਉਹਨੇ ਦਾਤਾਂ ਦੇਣੀਆਂ। ਜੇ ਤੈਨੂੰ ਫੜ ਵੀ ਲੈਣਗੇ ਪੁਲਿਸ ਵਾਲੇ, ਜੇ ਕੋਈ ਹੋਵੇ, ਤੈਨੂੰ ਤੇਰੀ ਸੱਚਾਈ ਨੇ ਛਡਾਉਣਾ ਤੈਨੂੰ। ਕਈ ਵਾਰ ਆਪਾਂ ਸਾਧ ਸੰਗਤ ਇਸ ਤਰ੍ਹਾਂ ਲੰਘ ਜਾਂਦੇ ਵੀ ਨਾ ਯਾਰ ਇਹ ਤਾਂ ਮੇਰੇ ਵੱਲੋਂ ਬੰਦਾ ਤੜਫਦਾ ਹੁੰਦਾ ਪਿਆ। ਇਹਨਾਂ ਗੱਲਾਂ ਦੇ ਸਾਧ ਸੰਗਤ ਸੋਚਣ ਵਾਲੀਆਂ ਹੀ ਗੱਲਾਂ ਹੁੰਦੀਆਂ ਵਾ। ਕਦੇ ਵਾਸਤੇ ਵੀ ਇਸ ਤਰ੍ਹਾਂ ਨਾ ਕੋਲ ਦੀ ਨਾ ਲੰਘ ਕੇ ਜਾਓ। ਜੇ ਕਿਤੇ ਸੱਟ ਫੇਟ ਲੱਗ ਗਈ, ਉਹਨੂੰ ਚੱਕੋ ਯਾਰ, ਚੱਕ ਕੇ ਇਲਾਜ ਹੁੰਦਾ, ਜਿੰਨੇ ਕੁ ਤੇਰੇ ਕੋਲ ਪੈਸੇ ਹੈਗੇ ਲਾ ਲਾ ਯਾਰ, ਕੋਈ ਨਾ ਤੈਨੂੰ ਪੈਸੇ ਮਿਲ ਜਾਣਗੇ, ਤੇਰੇ ਪੈਸੇ ਕਿਧਰੇ ਨਹੀਂ ਜਾਂਦੇ। ਪੰਮਾ ਮਿਸਤਰੀ ਸੀ ਕਿਰਨ ਨਿਰਮਲ ਦਾ ਅਤੇ ਪੰਮੇ ਦਾ ਉੱਥੇ ਹੋ ਗਿਆ ਐਕਸੀਡੈਂਟ ਮੋਗਿਓਂ ਆਉਂਦਿਆਂ ਦਾ। ਅਤੇ ਜੰਟਾ ਮੇਰੇ ਕੋਲ ਆਇਆ ਭੱਜ ਕੇ, ਮੈਨੂੰ ਕਹਿੰਦਾ ਯਾਰ ਐਂ ਕਰਕੇ ਮਿਸਤਰੀ ਪੰਮੇ ਦੇ ਸੱਟ ਵੱਜੀ, ਅਸੀਂ ਲਾਈਟਾਂ ਜਿਹੀਆਂ ਲੋਟ ਕਰਦੇ ਸੀ।
ਅਤੇ ਮੈਂ ਕਿਹਾ ਚੱਲ ਕੋਈ ਨਹੀਂ, ਚੱਲ ਵੜਦੇ ਹਾਂ। ਦੇਖ ਜਾ ਕੇ ਦੇਖਿਆ ਤਾਂ ਬਹੁਤ ਇਹਦੀ ਅੱਖ ਖਰਾਬ ਅਤੇ ਮੂੰਹ ਵੀ ਇਹਦਾ ਸਾਰਾ ਸੁੱਜਿਆ ਪਿਆ। ਅਤੇ ਮੇਰੇ ਕੋਲ ਘਰੇ ਪਿਆ ਸੀ 15-18 ਹਜ਼ਾਰ ਰੁਪਈਆ, ਮੈਂ ਚੱਕਿਆ, ਜੇਬ 'ਚ ਪਾਇਆ ਅਤੇ ਅਸੀਂ ਜਾ ਕੇ ਗੋਤੇ 'ਤੇ ਲੈ ਗਏ। ਗੋਤੇ 'ਤੇ ਲਿਜਾ ਕੇ ਉੱਥੇ ਇਹ ਦਾਖਲ ਕਰਾਇਆ, 3-4 ਦਿਨ ਉੱਥੇ ਰਿਹਾ। ਫਿਰ ਇਹ 'ਤੇ ਪੈਸੇ ਲਾਏ, ਮੈਂ ਆਪਦੇ ਕੋਲੋਂ ਲਾਇਆ 13-14 ਹਜ਼ਾਰ ਰੁਪਈਆ। ਚਲੋ ਮਿਲ ਗਿਆ ਸੀ ਮੈਨੂੰ, ਇਹ ਨਹੀਂ ਗੱਲ ਵੀ ਨਹੀਂ ਮਿਲਿਆ, ਮਿਲ ਗਿਆ ਸੀ, ਪਰ ਮੌਕੇ 'ਤੇ ਜੇ ਉਦੋਂ ਨਾ ਚੱਕਦੇ ਤਾਂ ਬਹੁਤ ਵੱਡਾ ਨੁਕਸਾਨ ਪੰਮੇ ਦਾ ਹੋਣਾ ਸੀ। ਅਤੇ ਨਿਰਮਲ ਆਪ ਤਕੜਾ ਸੀ ਘਰੋਂ, ਉਹਦੇ ਮੁੰਡੇ ਨੇ ਚੱਕਿਆ ਅਤੇ ਉਹ ਮੋਗੇ ਲੁਧਿਆਣੇ ਲੈ ਗਏ ਸੀ, ਉਹਦੇ ਦੰਦਾਂ 'ਤੇ ਸੱਟ ਵੱਜੀ ਸੀ। ਐਂ ਆ ਸਾਧ ਸੰਗਤ, ਜੇ ਕਿਤੇ ਵੀ ਕੋਈ ਲੋੜ ਪਵੇ, ਤੇਰੇ ਪੈਸੇ ਕਿਧਰੇ ਨਹੀਂ ਜਾਂਦੇ, ਮਿਲ ਜਾਣੇ ਆ ਤੈਨੂੰ, ਮਹਾਰਾਜ ਨੇ ਦੇਣੇ ਆ। ਇਹੋ ਜਿਹੀਆਂ ਗੱਲਾਂ ਸਾਧ ਸੰਗਤ, ਮਨ ਆਪਣੇ ਇੱਕ ਸੋਚਣ ਸ਼ਕਤੀ ਆ। ਜਿਹੜਾ ਬੰਦਾ ਇਨਸਾਨ ਆ, ਇਨਸਾਨੀਅਤ ਆ ਜਿਹਦੇ ਵਿੱਚ, ਉਹ ਬੰਦਾ ਕਿਸੇ ਨਾਲ ਵੀ ਦਰੈ ਭਾਵਨਾ ਨਹੀਂ ਕਰੂਗਾ। ਉਹਨੂੰ ਤਾਂ ਸਾਰੇ ਹੀ ਇੱਕੋ ਜਿਹੇ ਆ, ਚਾਹੇ ਅਮੀਰ ਹੋਵੇ ਚਾਹੇ ਗਰੀਬ ਹੋਵੇ। ਭਲਾ ਕਰਨਾ ਇਨਸਾਨ ਦਾ ਕੰਮ ਹੈ, ਅੰਤ ਭਲੇ ਦਾ ਭਲਾ। ਜਿਹੜੇ ਆਪਾਂ ਸੰਗਤ ਜਦੋਂ ਆਪਾਂ ਗੁਰੂ ਘਰ 'ਚ ਜਾਂਦੇ, ਇਹੀ ਸਿੱਖਿਆ ਆਪਾਂ ਨੂੰ ਮਿਲਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਮਹਾਰਾਜ ਦੀ ਬਾਣੀ 'ਚੋਂ। ਹਰ ਇੱਕ ਜੀਵ ਇਨਸਾਨ ਵਾਹਿਗੁਰੂ ਦਾ ਸਾਜਿਆ ਹੋਇਆ ਵਾ ਜੀਵ, ਛੋਟੇ ਕੀੜੀ ਤੋਂ ਲੈ ਕੇ ਹਾਥੀ ਤੱਕ। ਜਿਹੜੇ ਜਾਨਵਰ ਆਪਾਂ ਸਾਂਭਦੇ ਹਾਂ, ਇਹਨਾਂ ਦਾ ਵੀ ਆਪਣੇ ਨਾਲ ਕੋਈ ਪਿਛਲਾ ਸੰਯੋਗ ਹੈ। ਪਸ਼ੂ, ਕੁੱਤੇ, ਬਿੱਲੇ, ਜੋ ਵੀ ਆਪਾਂ ਸਾਂਭਦੇ ਹਾਂ, ਅਤੇ ਇਨਸਾਨ ਤਾਂ ਉਦੋਂ ਵੱਡਾ ਵਾ। ਇਸ ਕਰਕੇ ਸਾਧ ਸੰਗਤ ਆਪਾਂ ਸਾਰੇ ਜਣੇ ਬਸ ਇਹੀ ਅਰਦਾਸ ਕਰਨੀ ਸਤਿਗੁਰੂ ਦੇ ਚਰਨਾਂ ਦੇ ਵਿੱਚ, ਹੇ ਗਰੀਬ ਨਿਵਾਜ, ਸਾਤੋਂ ਕਿਸੇ ਦਾ ਭਲਾ ਕਰਾ ਦੀਂ, ਪਰ ਮਾੜਾ ਨਾ ਕਰਾਈਂ। ਮਾੜੇ ਦਾ ਅਕਸਰ ਨੂੰ ਮਾੜਾ ਰਿਜ਼ਲਟ ਹੀ ਨਿਕਲਣਾ। ਕਦੇ ਵਾਸਤੇ ਵੀ ਸੋਚ ਲਿਓ, ਜੇ ਕੋਈ ਆਉਂਦਾ ਗਰੀਬ ਗੁਰਬਾ ਆਪਣੇ ਘਰੇ ਯਾਰ 5 ਜਾਂ 10 ਆ ਮੰਗਣ ਆਉਂਦਾ, ਉਹਨੂੰ ਦਰਕਾਰਿਆ ਨਾ ਕਰੋ। ਮੰਗਣਾ ਬਹੁਤ ਔਖਾ, ਸਭ ਤੋਂ ਵੱਡਾ ਔਖਾ ਤਾਂ ਸਭ ਤੋਂ ਵੱਡਾ ਔਖਾ ਮੰਗਣਾ ਹੈ। ਜੇ ਉਹ ਮੰਗਣ ਵੀ ਆਉਂਦਾ, ਥੋੜ੍ਹੇ ਦੇ ਦਿਆ ਕਰੋ, ਇਹ ਨਾ ਕਿਹਾ ਕਰੋ ਭੱਜ ਜਾ ਇੱਥੋਂ, ਹੈ ਨਹੀਂ ਸਾਡੇ, ਹੈ ਨਹੀਂ, ਨਹੀਂ ਦਿੱਤਾ ਤਾਂ ਮਹਾਰਾਜ ਨੇ ਬਹੁਤ ਕੁਛ ਹੁੰਦਾ, ਪਰ ਆਪਾਂ ਹੈ ਨਹੀਂ ਕਹਿੰਦੇ ਨੇ ਅਤੇ ਭਗਵਾਨ ਉੱਥੇ ਹੱਸਦਾ ਵੀ ਮੈਂ ਤੈਨੂੰ ਦਿੱਤਾ, ਦੇਖ ਲਓ ਕੀ ਕੁਛ ਹੈ, ਅਤੇ ਗੱਲਾਂ ਕੀ ਕਰਦਾ ਮੇਰੇ ਬੰਦੇ ਨਾਲ। ਘੱਲਿਆ ਵਾਹਿਗੁਰੂ ਦਾ ਹੀ ਹੁੰਦਾ। ਜਦੋਂ ਕਦੇ ਬੰਦਾ ਮੰਗਣ ਜਾਂਦਾ ਨਾ, ਪਹਿਲਾਂ ਪਹਿਲਾਂ ਘਰੇ ਸੋਚਦਾ ਉਹ ਵੀ ਜੇ ਮੈਂ ਉਹਦੇ ਕੋਲੇ ਜਾਵਾਂ ਯਾਰ ਉਹ ਮੈਨੂੰ ਜਵਾਬ ਨਹੀਂ ਦਿੰਦਾ। ਐਂ ਕਹੀ ਜਾਊ, ਆਪਦੇ ਮਨ 'ਚ ਹੀ ਕਰੀ ਜਾਊ, ਯਾਰ ਫਲਾਨੇ ਕੋਲੇ ਜਾਂਦੇ ਹਾਂ ਯਾਰ ਉਹ ਜਵਾਬ ਨਹੀਂ ਦਿੰਦਾ, ਦੇ ਦੂ ਚੀਜ਼, ਤਾਂ ਜਾਂਦਾ ਬੰਦਾ। ਜਿਹਦੇ ਕੋਲੋਂ ਮਿਲਣ ਦੀ ਆਸ ਨਹੀਂ ਹੁੰਦੀ, ਉਹ ਘਰੇ ਹੀ ਬੰਦਾ ਸਕੀਮ ਲਾ ਕੇ ਢਾਹ ਦਿੰਦਾ ਵੀ ਨਹੀਂ ਯਾਰ ਉਹਦੇ ਕੋਲੇ ਨਹੀਂ ਜਾਣਾ, ਉਹਨੇ ਤਾਂ ਦੇਣਾ ਹੀ ਨਹੀਂ, ਉਹ ਤਾਂ ਆਹ ਜਵਾਬ ਦਊ, ਜਵਾਬ ਵੀ ਪਹਿਲਾਂ ਹੀ ਲੈ ਲੈਂਦਾ।
ਦੇਖ ਲਿਓ, ਸਾਡੇ ਨਾਲ ਤਾਂ ਬਹੁਤ ਵਾਰੀ ਵਾਪਰੀਆਂ, ਹਰ ਇੱਕ ਇਨਸਾਨ ਨਾਲ ਹੀ ਵਾਪਰਦੀ ਹੈ ਇਹ ਗੱਲ। ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਇਕੱਲੇ ਪੈਸੇ ਲੈਣ ਹੀ ਜਾਣਾ। ਕਈ ਵਾਰ ਸੰਦ ਵੇਲੇ ਮੈਂ ਕੋਈ ਟਰਾਲੀ ਮੰਗਣੀ, ਕੋਈ ਤਵੀਆਂ ਲੈਣ ਜਾਣੀਆਂ, ਕੋਈ ਸੁਹਾਗਾ, ਕੋਈ ਮਸ਼ੀਨ ਬੀਜਣ ਵਾਲੀ। ਅਤੇ ਜਿਹੜਾ ਬੰਦਾ ਪੂਰਾ ਹੋਊ ਨਾ ਇਨਸਾਨ, ਉਹਨੇ ਕਹਿਣਾ ਚੱਲ ਕੋਈ ਨਹੀਂ ਯਾਰ, ਜਿੱਥੇ 8 ਸਾਲ ਚੱਲਣੀ ਆ 6 ਚੱਲ ਜੂਗੀ, ਲੈ ਜਾ ਯਾਰ ਕੋਈ ਨਹੀਂ, ਜਾ ਕੇ ਬੀਜ ਲਾ ਆਪਦੀ। ਨਾਲੇ ਜਿਹੜਾ ਬੀਜਣ ਵਾਲਾ ਹੁੰਦਾ ਉਹਨੇ ਕੋਈ 100 ਕਿੱਲਾ ਨਹੀਂ ਬੀਜਣਾ, ਉਹਦੇ ਕੋਲ ਆਪਦੀ ਹੁੰਦੀ ਹੈ। ਇਹਦਾ ਛੋਟਾ ਬੰਦਾ ਹੀ ਕੋਈ ਲੈਣ ਆਊਗਾ 5-4 ਕਿੱਲਿਆਂ ਵਾਲਾ, ਦੁਪਹਿਰ ਨੂੰ ਬੀਜ ਕੇ ਕਢਿਆ ਜੂ, ਕੁਛ ਨਹੀਂ ਕੱਸਦਾ ਹੁੰਦਾ ਸੰਦ ਦਾ। ਜੇ ਕੋਈ ਗਰੀਬ ਐਂ ਬਸ ਇਸੇ ਤਰ੍ਹਾਂ ਹੀ ਚੱਲਦੀ ਆ ਦੁਨੀਆ। ਜੇ ਅੱਜ ਆਪਾਂ ਕਿਸੇ ਨੂੰ ਚੀਜ਼ ਦੇਵਾਂਗੇ, ਕੱਲ੍ਹ ਨੂੰ ਆਪਾਂ ਨੂੰ ਵੀ ਮਿਲੂਗੀ। ਫੋਨ 'ਤੇ ਹੀ ਪਾ ਲਈ ਭਲਾ, ਜੇ ਫੋਨ 'ਤੇ ਦੇਵੇਂਗਾ ਨਾ ਚੀਜ਼ ਤਾਂ ਫੋਨ 'ਤੇ ਹੀ ਪਾ ਲਈ। ਬੈਠਾ ਹੀ ਖੇਤ 'ਚ ਟਰਾਲੀ ਫੋਨ ਕਰ ਦਿੰਦਾ ਅੱਜ ਕੱਲ੍ਹ ਅਗਲਾ, ਜਾ ਯਾਰ ਫਲਾਨੇ ਦੀ ਟਰਾਲੀ ਪਾ ਲਿਆ, ਮੈਂ ਉਹਨੂੰ ਕਹਿ ਦਿੰਦਾ ਫੋਨ 'ਤੇ। ਉਹ ਤੇਰੀ ਦਿੱਤੀ ਹੋਈ ਚੀਜ਼ ਹੀ ਤੈਨੂੰ ਮਿਲਦੀ ਆ ਉਹ ਭਗਤਾ। ਹਾਂ, ਤੇਰਾ ਗਦੌੜਾ ਨਹੀਂ ਫਿਰਿਆ ਵੀ ਤੇਰੇ ਫੋਨ 'ਤੇ ਤੈਨੂੰ ਚੀਜ਼ ਮਿਲ ਜੂ। ਦੇ ਕੇ ਦੇਖ ਲਈ ਤੂੰ ਦੋ ਚੌਂ ਨੂੰ ਜਵਾਬ, ਫੇਰ ਲੈ ਲਈ ਫੋਨ 'ਤੇ, ਦੇਣਗੇ ਤੈਨੂੰ। ਇਹ ਆਪਦਾ ਦਿੱਤਾ ਲਈ ਅੱਗੇ ਆਉਂਦਾ ਹੁੰਦਾ। ਗੱਲਾਂ ਤਾਂ ਬਸ ਇੱਕ ਸੋਚਣ ਵਾਲੀਆਂ ਹੀ, ਆਪਣੀਆਂ ਘਰੇਲੂ ਗੱਲਾਂ ਹੀ ਆ ਸਾਧ ਸੰਗਤੋ। ਜੋ ਵੀ ਆਪਾਂ ਅੱਜ ਕੱਲ੍ਹ ਕਰਦੇ ਹਾਂ ਗਰੀਬ ਗੁਰਬੇ ਦੇ, ਦੇਖ ਹੁਣ ਵਿਚਾਰੇ, ਹੁਣ ਕਈ ਬੰਦੇ ਜਿਹਨਾਂ ਨੇ ਕਣਕ ਬੀਜੀ ਆ ਗਰੀਬਾਂ ਨੇ, ਕਿਰਾਏ 'ਤੇ ਬਿਜਾ ਲਈ, ਪਰਾਲੀ ਵਿੱਚ ਵੀ ਇਹ ਸੁਪਰ ਸੀਡਰ ਨਾਲ ਪਤਾ ਨਹੀਂ ਕਿਹਦੇ ਨਾਲ ਬੀਜਦੇ ਆ, ਪਰਾਲੀ ਵਿੱਚ ਵੀ ਸੁੰਡੀ ਲੱਗ ਗਈ, ਕਣਕ ਗਈ ਵਿਚਾਰੇ ਦੀ। ਘਰੇ ਕੁੜੀ ਦਾ ਵਿਆਹ ਧਰਿਆ ਵਾ ਅਤੇ ਕਣਕ ਸੁੰਡੀ ਖਾ ਗਈ, ਅੱਧੀ ਕਣਕ ਖੜ੍ਹੀ ਆ, ਅੱਧੀ ਐਂ ਗਈ ਬਸ। ਹੁਣ ਉਹ ਵਿਚਾਰਾ ਰੌਣੀ ਕਰੂ, ਫਿਰ ਰੌਣੀ ਕਰਕੇ ਫਿਰ ਉਹਨੂੰ ਬੀਜੂ ਚਾਹੇ ਵਾਹੂ, ਡਾਈ ਰੇ ਅੱਗੇ ਨਹੀਂ ਮਿਲਦਾ, ਫਿਰ ਵਿਚਾਰਾ ਕਿੱਧਰ ਨੂੰ ਭੱਜੂ। ਐਂ ਸਾਧ ਸੰਗਤ ਮਾੜੇ ਦੇ ਕਰਮ ਮਾੜੇ ਹੀ ਬਣ ਜਾਂਦੇ ਆ। ਇਹ ਗੌਰਮੈਂਟਾਂ ਵੀ ਤੰਗ ਕਰਨ ਲੱਗੀਆਂ। ਅੱਗੇ ਵਧੀਆ ਚੰਗੀਆਂ ਭਲੀਆਂ ਯਾਰ, ਆਪਾਂ ਪਹਿਲੀਆਂ ਦੇ ਵਿੱਚ ਅਸੀਂ ਅੱਗਾਂ ਲਾਉਂਦੇ ਰਹੇ ਹਾਂ, ਵੱਡੇ ਵੱਡੇ ਢੇਰ ਹੋਣੇ ਕਿੱਲਿਆਂ ਦੇ ਵਿੱਚ, ਅੱਧੇ ਅੱਧੇ ਕਿੱਲੇ 'ਚ ਪਏ ਝਾੜਦੇ ਸੀ ਝੋਨਾ ਜਦੋਂ, ਸਾਰੇ ਉਹ ਮਚਾਉਣੇ, ਫਿਰ ਢੇਰੀਆਂ ਲਾ ਕੇ ਮਚਾਉਣੇ ਅਤੇ ਬਲਦਾਂ ਨਾਲ ਪੈਲੀ ਬਣਾ ਕੇ ਬੀਜ ਦੇਣੀ। ਉਹ ਵੀ ਸਮੇਂ ਸੀਗੇ। ਇਹ ਚੀਜ਼ਾਂ ਅੱਜ ਗਰੀਬ ਗਰੀਬ ਹੁੰਦਾ ਜਾ ਰਿਹਾ, ਤਕੜਾ ਤਕੜਾ ਹੀ ਹੁੰਦਾ ਜਾ ਰਿਹਾ। ਦੇਖ ਲਓ ਨਿਗਾਹ ਮਾਰ ਕੇ ਆਪਦੇ ਏਰੀਏ 'ਚ ਨੇੜੇ ਨੇੜੇ ਸਾਰੇ। ਇੱਕ ਗੱਲ ਕਰ, ਇੰਨਾ ਭਲਾ ਹੋ ਗਿਆ ਜਿਹੜਾ ਆਪਾਂ ਨੂੰ ਬਾਹਰ ਮਿਲ ਗਈ ਨਾ, Canada, Australia, New Zealand, Spain ਸਪੂਨ, ਜਿੰਨੇ ਵੀ ਆਪਣੇ ਬੱਚੇ ਬਾਹਰ ਗਏ ਆ, ਉਹ ਇਹ ਚੀਜ਼ ਆਪਾਂ ਨੂੰ ਇਹਨਾਂ ਚੀਜ਼ਾਂ ਨੇ ਛੋਟਿਆਂ ਨੂੰ ਬਚਾ ਲਿਆ।
ਅਤੇ ਨਹੀਂ ਬੜੀ ਦੁਰਦਸ਼ਾ ਕਰਿਆ ਕਰਨੀ ਸੀ ਬਾਹਰੋਂ ਕੈਨੇਡਾ 'ਚੋਂ ਆ ਕੇ। ਆਪਾਂ ਵਿਆਹ ਕਰ ਕੁੜੀਆਂ ਵਿਆਹੁਣੀਆਂ ਸੀ, ਕੁੜੀਆਂ ਵਿਆਹ ਫੇਰ ਕਹਿਣਾ ਸੀ ਆਪਾਂ ਮਗਰ ਜਾਵਾਂਗੇ। ਹਰੇਕ ਬੰਦਾ ਇਹੀ ਚਾਹੁੰਦਾ ਵੀ ਮੇਰਾ ਮੁੰਡਾ ਜਾਂ ਕੁੜੀ ਵਿਆਹੀ ਜਾਵੇ ਬਾਹਰਲੇ 'ਚ, ਬਾਹਰਲੇ ਨਾਲ ਕਿਸੇ ਨਾਲ, ਅਤੇ ਆਪਾਂ ਸਾਰਾ ਟੱਬਰ ਉੱਠ ਜਾਵਾਂਗੇ। ਉਹ ਚੀਜ਼ਾਂ ਆਈਲੈਟਸ ਨੇ ਲੈ ਲਈਆਂ, ਅਤੇ ਨਹੀਂ ਆਪਣੀ ਗਰੀਬਾਂ ਦੀ ਬਹੁਤ ਬੁਰੀ ਹਾਲਤ ਹੋਣੀ ਸੀ ਇੱਥੇ ਪੰਜਾਬ 'ਚ। ਥੋੜ੍ਹੀਆਂ ਜਾਇਦਾਦਾਂ ਸੀ, ਨਾ ਕੰਮ ਹੋਣਾ ਸੀ, ਨਾ ਦਿਹਾੜੀ ਦਾ ਹੀ ਮਿਲਦਾ, ਹੁਣ ਕੁਛ ਨਹੀਂ ਮਿਲਦਾ। ਸਾਧ ਸੰਗਤ, ਹੁਣ ਕੰਮ ਘੱਟਦੇ ਹੀ ਘੱਟਦੇ ਜਾਂਦੇ ਆ, ਘੱਟਦੇ ਹੀ ਘੱਟਦੇ ਜਾਂਦੇ ਆ, ਮਸ਼ੀਨਰੀ ਯੁੱਗ ਆਉਂਦਾ ਜਾਂਦਾ। ਬਚਾ ਲਿਆ ਆਪਾਂ ਨੂੰ ਆਈਲੈਟਸ ਨੇ, ਜਿਹੜੇ ਆਪਾਂ ਛੋਟੇ ਪਰਿਵਾਰ ਜਾ ਵੜੇ ਬਾਹਰ, ਕਿਸੋਂ ਪੈਸਾ ਲਿਆ, ਕਿਸੇ ਨਾਲ ਕੁੜੀ ਵਿਆਹ ਤੀ, ਕਿਸੇ ਨਾਲ ਮੁੰਡਾ ਵਿਆਹ ਤਾ, ਚਾਹੇ ਜਿਹਦੇ ਕੋਲ ਪੈਲੀ ਪੂਲੀ ਆਪਦੀ ਵੇਚ ਕੇ ਕਿਤੋਂ ਪੈਸਾ ਹਾਸਲ ਕਰਕੇ ਤੋਰ ਤੇ ਬੱਚੇ। ਤਾਂ ਹੀ ਅੱਜ ਜਵਾਕ ਆਪਣਾ ਪੰਜਾਬ ਆ ਜਿਹੜਾ ਥੋੜ੍ਹੀ ਜਿਹੀ ਮੌਜ ਕਰਦਾ, ਪਰ ਮੌਜ ਕਾਹਦੀ, ਪੰਜਾਬ ਨੂੰ ਪਾਸੋਂ ਚੁੰਬੜੇ ਪੰਜੇਊ ਬਹੁਤ ਚੁੰਬੜ ਗਏ ਵੀ ਇਹਨੂੰ ਲੁੱਟ ਲਈਏ ਪੰਜਾਬ ਨੂੰ। ਜਿਹੜੇ ਮੰਤਰੀ ਸ਼ੰਤਰੀ ਆ ਲੁੱਟਣ 'ਤੇ ਹੋਏ ਵੇ ਆ, ਮੋਦੀ ਵਰਗੇ ਇਉਂ ਹੋਏ ਵੀ ਪੰਜਾਬ ਨੂੰ ਆਪਦੇ ਕਬਜ਼ੇ 'ਚ ਕਰ ਲਈਏ। ਇਹ ਤਾਂ ਮਹਾਰਾਜ ਹੀ ਰਾਖਾ ਹੁਣ, ਸਾਧ ਸੰਗਤ, ਮਹਾਰਾਜ ਹੀ ਰਾਖਾ ਇਹਨਾਂ ਗੱਲਾਂ ਦਾ। ਸੁਣ ਦੇਖ ਲਿਓ ਕੀ ਹਾਲਾਤ ਆ। ਅਡਵਾਨੀ ਸ਼ਵਾਨੀ ਸੜਕਾਂ ਹੀ ਕੱਢਣ ਲੱਗੇ ਪਏ ਆ ਪੰਜਾਬ 'ਚ ਦੀ, ਪੈਲੀ ਲੈ ਲੈਂਦੇ ਆ, ਐਕਵਾਇਰ ਕਰ ਲੈਂਦੇ ਆ, ਪਾ ਦਿਓ ਸੜਕ। ਇਹਨਾਂ ਨੂੰ ਪੰਜਾਬ ਹੀ ਇੱਥੇ ਆਇਆ ਯਾਰ, ਹੋਰ ਸੂਬੇ ਨਹੀਂ ਹੈ ਉਹਨਾਂ 'ਚ ਦੀ ਕੱਢ ਦਿਓ ਯਾਰ। ਐਂ ਆ, ਇਹ ਪੰਜਾਬ ਦੀ ਜ਼ਮੀਨ ਪੱਧਰ ਇਲਾਕੇ ਆ, ਉਪਜਾਊ ਹੈ, ਬਸ ਇਹਨਾਂ ਦੇ ਚੁੱਭਦੀ ਆ ਵੀ ਕਿਵੇਂ ਨਾ ਕਿਵੇਂ ਕਦੋਂ ਲੈ ਲਈਏ, ਕਦੋਂ ਲੈ ਲਈਏ। ਪਤਾ ਨਹੀਂ ਕਿੰਨੀਆਂ ਕੁ ਗੋਂਦਾਂ ਸੋਚ ਸੋਚ ਕੇ ਪੈਂਦੇ ਹੋਣਗੇ ਰਾਤ ਨੂੰ ਵੀ ਪੰਜਾਬ ਲੋਟ ਕਿਵੇਂ ਆਊ, ਲੋਟ ਕਿਵੇਂ। ਹਜੇ ਤਾਂ ਆਪਣੇ ਕਿਸਾਨ ਯੂਨੀਅਨ ਵਾਲੇ ਆਗੂ ਹੈਗੇ ਆ ਵਿੱਚ ਜਿਹੜੇ ਆਪਾਂ ਨੂੰ ਬਚਾਈ ਆਉਂਦੇ ਆ, ਅਤੇ ਨਹੀਂ ਇਹਨਾਂ ਤਾਂ ਚੂੰ ਹੀ ਚੁੰਬੜ ਜਾਣਾ ਸੀ ਧੱਕੇ ਨਾਲ। ਪੁਲਿਸ ਵੀ ਯਾਰ ਆਪਣੇ ਜਿਹੜੇ ਡਿਊਟੀ ਕਰਦੇ ਆ ਲੋਕ, ਉਹ ਵੀ ਉੱਧਰਲੇ ਹੋ ਜਾਂਦੇ ਆ, ਪਤਾ ਨਹੀਂ ਕੀ ਗੱਲ। ਉਹ ਨਹੀਂ ਕਹਿੰਦੇ ਵੀ ਨਾ ਅਸੀਂ ਨਹੀਂ ਜੱਟਾਂ ਨੂੰ ਕੁਛ ਕਹਿਣਾ ਯਾਰ, ਸਾਡੇ ਪਿਓ ਦਾਦੇ ਆ। ਉਹ ਨਹੀਂ ਕਹਿੰਦੇ, ਉਹ ਵੀ ਡਾਂਗ ਫੇਰਨ ਵਾਲੇ ਪਾਸੇ ਹੋ ਜਾਂਦੇ ਆ। ਲੈ ਦੱਸੋ ਕਿੰਨੇ ਮੁੰਡੇ ਮਾਰੇ ਆ ਪੁਲਿਸ ਨੇ। ਇਹ ਕੋਈ ਨਹੀਂ ਬਾਈ, ਪੰਜਾਬ ਰੱਬ ਇਹਦਾ ਇੱਕ ਰੱਬ ਇਹਦੇ ਵੱਲ ਹੈ, ਬਾਕੀ ਸਾਰਾ ਹੀ ਦੁਸ਼ਮਣ ਆ ਪੰਜਾਬ ਇਹਦਾ। ਜਿਹਦੇ ਸਿਰ 'ਤੇ ਪੱਗ ਆ, ਜਿਹਦੇ ਸਿਰ 'ਤੇ ਕੇਸ ਹੈ, ਇਹਦੇ ਤਾਂ ਸਾਰੇ ਹੀ ਦੁਸ਼ਮਣ ਹੈ। ਨਾ ਇਹਦੀ ਪੈਲੀ ਛੱਡਣੀ ਆ, ਨਾ ਛੱਡਣਾ ਇਹਨੂੰ, ਦੰਦੀਆਂ ਵੱਢਦੇ ਆ। ਇਹ ਆ ਹਾਲਾਤ ਪੰਜਾਬ ਦੇ। ਇਹਦੇ ਵਿੱਚ ਕਿਵੇਂ ਗਰੀਬ ਕਿਵੇਂ ਉੱਠ ਖੜੂਗਾ? ਜਿੱਥੇ ਗਰੀਬ ਬੈਠਾ ਉਹ ਗਰੀਬ ਹੀ ਹੋਈ ਜਾਂਦਾ, ਕਦੇ ਨਹੀਂ ਉੱਠਦਾ ਗਰੀਬ। ਕਿਉਂ ਨੌਕਰੀਆਂ ਹੈ ਹੀ ਨਹੀਂ ਹੁਣ, ਨੌਕਰੀਆਂ ਤਾਂ ਭਈਏ ਲਈ ਜਾਂਦੇ ਆ ਯਾਰ, ਆਪਣੇ ਕੋਲ ਕਿੱਥੇ ਨੌਕਰੀਆਂ, ਆਪਾਂ ਨੂੰ ਕਿਹਨੇ ਦੇਣੀਆਂ? ਤਾਂ ਹੀ ਆਪਣੇ ਜਵਾਕ ਭੱਜਦੇ ਆ ਬਾਹਰ ਨੂੰ।
ਇਹ ਜਿਹੀਆਂ ਗੱਲਾਂ ਬਾਤਾਂ ਸੋਚਿਆ ਕਰੀਏ ਯਾਰ, ਸਮਝਿਆ ਕਰੀਏ ਆਪਾਂ ਆਪਦੇ ਨੇੜੇ ਨੇੜੇ, ਆਪਦੇ ਏਰੀਏ ਨੂੰ ਹੀ ਆਪਾਂ ਬਸ। ਇਨਸਾਨੀਅਤ ਦਾ ਫਿਰ ਬੰਦਾ ਬਣ ਜਾਏਗਾ। ਜੇ ਤੂੰ ਬੰਦਿਆਂ ਵਾਲੇ ਕੰਮ ਕਰ ਗਿਆ ਨਾ ਇਨਸਾਨਾਂ, ਤੇ ਦੁਬਾਰਾ ਮਾਤ ਲੋਕ 'ਤੇ ਬੰਦਾ ਬਣ ਕੇ ਆਵੇਂਗਾ, ਨਹੀਂ ਪਤਾ ਨਹੀਂ ਕਿੰਨੇ ਯੁੱਗ ਗੇੜੇ ਤੇੜੇ ਖਾ ਕੇ ਫੇਰ ਬੰਦਾ ਬਣਨਾ। ਸਾਰੀ ਸੋਝੀ ਆਪਾਂ ਨੂੰ ਹੁਣ ਇਸ ਵਕਤ ਵੀ ਕੀ ਫਾਇਦਾ ਅਤੇ ਕੀ ਨੁਕਸਾਨ ਹੈ, ਅਤੇ ਹਟਦੇ ਆਪਾਂ ਫੇਰ ਨਹੀਂ, ਨਰਕ 'ਚ ਨੂੰ ਫੇਰ ਡਿੱਗਦੇ ਆਪਾਂ। ਰੱਬ ਆਪਾਂ ਨੂੰ ਸਮਝਾਉਂਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਾਂ ਨੂੰ ਸਮਝਾਉਂਦੇ ਆ, ਪਰ ਆਪਾਂ ਫੇਰ ਉੱਧਰ ਨੂੰ ਜਾਂਦੇ ਹਾਂ ਟੋਏ 'ਚ ਨੂੰ। ਹੈ ਨਹੀਂ ਪੈਸਾ ਜੇਬ ਬੈਂਕ 'ਚ ਭਰੇ ਆ, ਕਾਪੀ ਤੇਰੀ ਜੇਬ 'ਚ ਆ, ਉਹ ਕਾਲੀ ਕਰੀ ਵੀ ਹੈ, ਲਈ ਬੈਠਾ ਬਸ ਉਹਦੇ 'ਤੇ ਉਹਨੂੰ ਇੰਨਾ ਹੀ ਆਸਰਾ ਮੇਰੇ ਇੰਨੇ ਬੈਂਕ 'ਚ ਆ। ਉਹ ਤੇਰੇ ਖੋਹਣ ਵਾਲੇ ਤਾਂ ਪਹਿਲਾਂ ਬੈਠੇ ਆ ਉਹ ਤੇਰੇ ਮਗਰ ਮਿੱਤਰਾ। ਕਿੱਥੇ ਫਿਰਦਾ ਤੂੰ? ਤੇਰੇ ਚਿੱਤ 'ਚ ਆ ਮੇਰੇ ਕੋਲੇ ਆ ਇਹ। ਤੇਰੇ ਤਾਂ ਸਵਾਸ ਉੱਡਣ ਦੀ ਢੇਰ ਆ ਬਸ। ਉਹਦੀ ਪਹਿਲਾਂ ਕਾਪੀ ਚੱਕਣੀ ਆ, ਫੇਰ ਸਸਕਾਰ ਕਰਨਗੇ ਤੇਰਾ। ਕਹਿਣਗੇ ਪਹਿਲਾਂ ਇਹਦੇ ਕਾਗਜ਼ ਭਾਲੋ ਕਿੱਥੇ ਕਿੱਥੇ ਪਏ ਆ, ਵੀ ਮਰੇ ਪਏ ਦਾ ਵੀ ਅੰਗੂਠਾ ਲਵਾ ਲਈਏ ਜਿੱਥੇ ਕਿਤੇ ਰਹਿੰਦਾ। ਆਹ ਹਾਲਾਤ ਆ ਪੰਜਾਬ ਦੇ। ਜਾਣਦੇ ਤੂੰ, ਜੇ ਤੇਰੇ ਕੋਲੇ ਹੈਗੇ ਆ, ਕੋਈ ਨਹੀਂ ਕਰ ਲਾ ਮਦਦ ਕਿਸੇ ਗਰੀਬ ਗੁਰਬੇ ਦੀ, ਕਿਸੇ ਜਾਨਵਰ ਦੀ, ਕਿਸੇ ਗਊਸ਼ਾਲਾ ਦੀ। ਕੋਈ ਐਸਾ ਹੀ ਕੰਮ ਕਰ ਜਾ ਯਾਰ ਜਿਹੜੇ ਤੇਰਾ ਕੀਤਾ ਹੋਇਆ ਕੰਮ ਗਰੀਬ ਉੱਥੋਂ ਸਹਾਇਤਾ ਲੈਣ। ਜੇ ਤੇਰੇ ਕੋਲੇ ਪੈਸਾ ਹੈਗਾ, ਕੋਈ ਇਹੋ ਜਿਹਾ ਕੰਮ ਹੀ ਕਰ ਜਾ। ਕੋਈ ਹਸਪਤਾਲ ਬਣਾ ਲਓ, ਛੋਟਾ ਹੀ ਬਣਾ ਲਓ, ਡਿਸਪੈਂਸਰੀ ਵੀ ਬਣਾ ਲਓ ਯਾਰ, ਉਹਦੇ 'ਚ ਕੋਈ ਡਾਕਟਰ ਹੀ ਫਰੀ ਪਾ ਦੇ, ਕੋਈ ਗਰੀਬ ਗੁਰਬਾ ਆਵੇ ਯਾਰ ਇੱਥੋਂ ਦਵਾਈ ਲੈ ਜੇ। ਉਹਨਾਂ ਨੂੰ ਪੈਸੇ ਦੇਣੇ ਜਿਹੜੇ ਜਿਨ੍ਹਾਂ ਨੇ ਤੇਰੇ 'ਤੇ ਰੰਦਾਂ ਫੇਰਦੇ ਆ, ਜਿਹੜੇ ਤੇਰੇ 'ਤੇ, ਉਹਨਾਂ ਨੂੰ ਦੇਣ ਦੀ ਖਾਤਰ ਤੂੰ ਕਾਪੀਆਂ ਸਾਂਭ ਸਾਂਭ ਰੱਖਦਾ ਜਿੰਦੇ ਦੇ ਅੰਦਰ। ਮਿੰਟ ਲਾਉਣਾ ਉਹਨਾਂ ਨੇ। ਆ ਦੇਖੀ ਦੇ ਜਦੋਂ ਪੈਣੇ ਰੌਲੇ ਇਹਨਾਂ ਗੱਲਾਂ ਦੇ ਹੀ ਪੈਂਦੇ ਆ। ਫੇਰ ਨਹੀਂ ਆਪਾਂ ਦੇਖ ਲਾ ਸਮਝਦੇ ਵੀ ਯਾਰ ਨਾ ਨਾ ਦਿਲ ਕਿੰਨੇ ਤਕੜੇ ਤਕੜੇ ਲੋਕ ਚਲੇ ਗਏ ਆਪਣੇ ਗੁਆਂਢ 'ਚੋਂ ਹੀ ਲਾ ਲਓ, ਕਿਸੇ ਨੇ ਸਹਿਜ ਪਾਠ ਨਹੀਂ ਘੁਲਾਇਆ ਵੀ ਆ ਉਹਦੇ ਨਾਂ 'ਤੇ ਘੁਲਾ ਦਈਏ, ਉਹਦੀ ਕਿਸੇ ਨੇ ਬਰਛੀ ਨਹੀਂ ਮਨਾਈ, ਕੋਈ ਅਖੰਡ ਪਾਠ ਨਹੀਂ ਕਰਿਆ, ਕੋਈ ਪੁੰਨਦਾਨ ਨਹੀਂ ਕਰਿਆ ਉਹਦੇ ਨਾਂ 'ਤੇ ਵੀ ਆਹ ਕੁਛ ਆਪਾਂ ਨੂੰ ਬਣਾ ਕੇ ਦੇ ਗਿਆ ਅਤੇ ਚਲੋ ਆਪਾਂ ਉਹਦਾ ਕਰੀਏ। ਕੋਈ ਲਾ ਲਓ ਬੁੜਾ, ਸਾਰੇ ਗੁਆਂਢ 'ਚੋਂ ਲਾ ਲਓ, ਕਿਸੇ ਨੇ ਵੀ ਕੋਈ ਕਰਿਆ ਹੋਵੇ।
ਕੋਈ ਨਹੀਂ ਕਰਨਾ ਤੇਰਾ ਕਿਸੇ ਨੇ, ਬਣ ਜਾ ਬੰਦਾ। ਚਾਰ ਛੱਲੜ ਹੈਗੇ ਆ, ਕੋਈ ਲਾ ਜਾ ਨਾਲ, ਰਲ ਜਾ ਕਿਸੇ ਦੇ, ਚਾਰ ਹੋਰ ਦੋ ਨੂੰ ਰਲਾ ਲਾ, ਚੌਂ ਨੂੰ ਰਲਾ ਲਾ, ਵੀ ਆਪਾਂ ਆਹ ਕੰਮ ਕਰੀਏ ਰਲ ਕੇ ਯਾਰ ਗਰੀਬਾਂ ਵਾਸਤੇ। ਪਤਾ ਨਹੀਂ ਤਾਂ ਦੁਨੀਆ ਯਾਰ ਟਿੱਚਰਾਂ ਮੰਨਦੀ ਆ ਵੀ ਇਹ ਜੇ ਆਪਾਂ ਕਿਸੇ ਗਰੀਬ ਦੀ ਮਦਦ ਕਰਾਂਗੇ ਆਪਾਂ ਨੂੰ ਕੀ ਕਹਿ ਦੇਣਗੇ ਲੋਕ। ਕੁਛ ਨਹੀਂ ਯਾਰ, ਤੂੰ ਇਹਨਾਂ ਗੱਲਾਂ ਮਗਰ ਤਾਂ ਲੱਗ ਹੀ ਨਾ, ਲੋਕਾਂ ਨੇ ਨਹੀਂ ਹਟਣਾ। ਲੋਕ ਤਾਂ ਤੈਨੂੰ ਬਹੁਤ ਕੁਛ ਕਹਿੰਦੇ ਆ, ਕਹੀ ਜਾਣਦੇ ਯਾਰ, ਜਿਹੜਾ ਤੇਰੇ ਮਨ ਨੂੰ ਚੰਗਾ ਲੱਗਦਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।